ਪੁਲਿਸ ਜ਼ਿਲ੍ਹਾ batala ਅਧੀਨ thana quila lal singh ਵਿੱਚ ਪੈਂਦੇ ਪਿੰਡ ਦਾਲਮ ਦੇ ਅੱਡੇ ਵਿੱਚ ਸਥਿਤ ਸੁਨਿਆਰੇ ਦੀ ਦੁਕਾਨ ਨੂੰ ਬੀਤੀ ਰਾਤ ਚੋਰਾਂ ਨੇ ਬਣਾਇਆ ਨਿਸ਼ਾਨਾ। ਚੋਰ ਦੁਕਾਨ ਦਾ ਸ਼ਟਰ ਤੋੜ ਕੇ ਸੋਨਾ ਚਾਂਦੀ ਅਤੇ ਨਕਦੀ ਲੈ ਕੇ ਹੋਏ ਰਫੂ ਚੱਕਰ। ਦੁਕਾਨ ਮਾਲਕਾਂ ਨੇ ਵੀਹ ਤੋਂ ਪੱਚੀ ਲੱਖ ਦੇ ਨੁਕਸਾਨ ਹੋਣ ਦੀ ਕਹੀ ਗੱਲ। ਐਸਐਚਓ ਕਿਲਾ ਲਾਲ ਸਿੰਘ ਪ੍ਰਭਜੋਤ ਸਿੰਘ ਪੁਲਿਸ ਪਾਰਟੀ ਸਮੇਤ ਮੌਕਾ ਵੇਖਿਆ ਅਤੇ ਸੀਸੀਟੀਵੀ ਕੈਮਰੇ ਖੰਗਾਲਣ ਅਤੇ ਦੁਕਾਨ ਮਾਲਕਾਂ ਦੇ ਬਿਆਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ।
ਜਿਹੜੀ ਅੱਡੇ ਦਾਲਮ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਚੋਰੀ ਹੋਈ ਆ, ਇਹਦੇ ਬਾਰੇ ਦੱਸਿਓ।
ਹਾਂਜੀ, ਇਨਫੋਰਮੇਸ਼ਨ ਆਈ ਸਵੇਰੇ ਕਿ ਦਾਲਮ ਅੱਡੇ ਜਗਜੀਤ ਜਵੈਲਰਸ ਹੈਗੇ ਨੇ, ਉਹਨਾਂ ਨੇ ਦੱਸਿਆ ਕਿ ਸਾਡੀ ਦੁਕਾਨ ਦੇ ਸ਼ਟਰ ਤੋੜ ਕੇ ਤੇ ਅੰਦਰੋਂ ਸਮਾਨ ਚੋਰੀ ਕਰਕੇ ਲੈ ਗਏ। ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰ ਰਹੇ।
ਤੇ ਸਰ, ਸੀਸੀਟੀਵੀ ਕੈਮਰੇ ਵੀ ਵੇਖਿਆ ਕਿ ਨੇੜੇ ਅਜੇ ਹੈ ਨਹੀਂ।
ਸੀਸੀਟੀਵੀ ਕੈਮਰੇ ਇਹਨਾਂ ਨੂੰ ਕਾਫੀ ਪਹਿਲਾਂ ਵੀ ਅਸੀਂ ਸਾਰੇ ਦੁਕਾਨਦਾਰਾਂ ਨੂੰ ਐਸੋਸੀਏਸ਼ਨ ਬਣਾ ਕੇ ਕਿਹਾ ਸੀਗਾ ਕੈਮਰੇ ਲਾਓ, ਚੌਂਕੀਦਾਰ ਲਾਓ। ਫਿਰ ਵੀ ਜਿਹੜੇ ਕੈਮਰੇ ਲੱਗੇ ਆ ਉਹ ਵੀ ਬੰਦ ਆ। ਹੋਰ ਵੀ ਗਾਂਹ ਵੇਖ ਰਹੇ ਆ, ਉਹਨਾਂ ਨੂੰ ਖੰਗਾਲ ਰਹੇ ਆ, ਜੋ ਵੀ ਅਗਲੇਰੀ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਸਰ, ਜਿਹੜੀ ਤੁਹਾਡੀ ਆ ਦੁਕਾਨ ਤੇ ਚੋਰੀ ਹੋਈ ਹੈ, ਇਹਦੇ ਬਾਰੇ ਦੱਸਿਓ।
ਹਾਂਜੀ, ਸਾਡੀ ਦੁਕਾਨ 'ਤੇ ਚੋਰੀ ਮੇਰੇ ਬ੍ਰਦਰ ਨੇ ਵੱਡੇ ਜਗਜੀਤ ਸਿੰਘ ਜੀ, ਜਗਜੀਤ ਦੇ ਨਾਂ 'ਤੇ ਨੇ ਦੁਕਾਨ ਆ ਅਤੇ ਤਕਰੀਬਨ ਰਾਤੀ ਸੱਤ ਵਜੇ ਦੁਕਾਨ ਬੰਦ ਕਰਕੇ ਆਏ ਨੇ ਅਤੇ ਸਵੇਰੇ ਇਹਨਾਂ ਨੂੰ ਛੇ ਵਜੇ ਪਤਾ ਲੱਗਾ ਕਿ ਸਾਡੀ ਦੁਕਾਨ ਜਿਹੜੀ ਆ ਉਹ ਕਿਸੇ ਨੇ ਭੰਨ ਦਿੱਤੀ ਆ। ਅਤੇ ਸੋ ਜਿਸ ਤਰ੍ਹਾਂ ਇਹਨਾਂ ਨੂੰ ਇਨਫੋਰਮ ਹੋਇਆ, ਉਸੇ ਵੇਲੇ ਦੁਕਾਨ 'ਤੇ ਆਏ ਨੇ ਅਤੇ ਦੁਕਾਨ 'ਤੇ ਆਣ ਕੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਹੈ ਔਰ ਇੱਥੇ ਮੌਕੇ 'ਤੇ ਐਸ ਐਚ ਓ ਸਾਹਿਬ ਆਪਣੇ ਸਟਾਫ ਦੇ ਨਾਲ ਪਹੁੰਚੇ ਨੇ। ਉਹਨਾਂ ਨੇ ਆਣ ਕੇ ਅਤੇ ਜਿਹੜਾ ਇਹ ਕਿ ਵੀ ਦੁਕਾਨ ਦਾ ਜਾਇਜ਼ਾ ਲਿਆ ਹੈ ਔਰ ਆਸੇ ਪਾਸੇ ਜਿਹੜੇ ਸੀ ਸੀ ਟੀ ਵੀ ਕੈਮਰੇ ਲੱਗੇ ਨੇ ਉਹਨਾਂ ਨੂੰ ਖੰਗਾਲ ਰਹੇ ਨੇ ਔਰ ਸੰਪੂਰਨ ਵਿਸ਼ਵਾਸ ਦਵਾਇਆ ਵਾ ਕਿ ਜਿਹੜਾ ਚੋਰ ਆਪਾਂ ਜਲਦ ਤੋਂ ਜਲਦ ਪਕੜ ਕੇ ਅਤੇ ਤੁਹਾਡੀ ਜਿਹੜੀ ਹੱਕ ਰਸੀ ਕਰਾਵਾਂਗੇ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਤਕਰੀਬਨ ਜੀ ਸਾਡੀ ਦੁਕਾਨ ਦੇ ਉੱਤੇ ਕੋਈ ਪੌਣੇ ਦੋ ਪੌਣੇ ਇੱਕ ਦੋ ਸੌ ਗ੍ਰਾਮ ਦੇ ਲਾਗੇ ਸਮਾਨ ਸੀਗਾ ਸੋ ਗੋਲਡ ਦਾ ਜੀ, ਉਹ ਚੋਰੀ ਹੋ ਚੁੱਕਾ ਹੈ। ਕੁਛ ਕੈਸ਼ ਸੀਗਾ, ਕੋਈ ਸਾਢੇ ਪੰਜ ਸਾਢੇ ਪੰਜ ਲੱਖ ਦੇ ਤਕਰੀਬਨ ਕੈਸ਼ ਸੀਗਾ, ਉਹ ਚੋਰੀ ਹੋਇਆ ਜੇ। ਔਰ ਪੁਰਾਣੀ ਚਾਂਦੀ, ਕੋਈ ਨਵੀਂ ਚਾਂਦੀ ਪਾ ਕੇ ਪੰਦਰਾਂ ਸੋਲਾਂ ਕਿਲੋ ਚਾਂਦੀ ਸੀ ਦੁਕਾਨ ਦੇ ਉੱਪਰ ਪਈ ਹੋਈ, ਉਹ ਚੋਰੀ ਹੋਇਆ। ਤਕਰੀਬਨ ਲਗਭਗ ਸਾਡਾ ਪੱਚੀ ਤੋਂ ਤੀਹ ਲੱਖ ਦੇ ਲਾਗੇ ਤੱਕ ਨੁਕਸਾਨ ਹੋਇਆ।